ਤੁਹਾਡੀ ਸਾਰੀ ਦੀ ਸਾਰੀ ਤਨਖਾਹ ਦੇਣ ਦੀ ਜ਼ਿੰਮੇਵਾਰੀ ਸੈਂਟਰ ਦੀ ਸਰਕਾਰ ਦੀ ਸੀ। ਸੂਬੇ ਵਾਲਿਆਂ ਕੋਲੇ ਪੈਸੇ ਹੋਣ ਨਾ ਹੋਣ, ਤੁਹਾਨੂੰ ਤਨਖਾਹ ਸੈਂਟਰ ਸਰਕਾਰ ਨੇ ਦੇਣੀ ਸੀ। ਇਹ ਆਪਣਾ ਪੈਸਾ ਖੋਹ ਕੇ ਉਹਨਾਂ ਸੂਬਿਆਂ ਨੂੰ ਦੇਣਗੇ, ਆਪਾਂ ਨੂੰ ਕਹਿ ਦਿਆ ਕਰਨਗੇ ਬਾਈ ਜੀ ਹਾਂ ਹੱਕ ਦਾ ਤੁਹਾਡਾ ਇੱਕ ਸੌ ਪੱਚੀ ਦਾ ਬਣਦਾ ਸੀਗਾ, ਪਰ ਕੰਮ ਨਹੀਂ ਹੈਗਾ, ਹੁਣ ਕੀ ਕਰ ਸਕੀਏ, ਤਾਂ ਇਸ ਲਈ ਬਾਈ ਜੀ ਵੀਹ ਪੰਜਾਹ ਦਿਨ ਕਰ ਲਓ ਜੇ ਰੁਜ਼ਗਾਰ ਕਰਨਾ ਹੈ ਕਿ ਨਹੀਂ ਕਰਨਾ। ਜੇ ਤੁਹਾਨੂੰ ਸੌ ਰੁਪਿਆ ਮਿਲਣਾ ਸੀ ਦਿਹਾੜੀ ਦਾ, ਤਾਂ ਉਹ 'ਚੋਂ ਸਿਰਫ ਸੱਠ ਰੁਪਈਏ ਜ਼ਿੰਮੇਵਾਰੀ ਸੈਂਟਰ ਦੀ ਬਣਦੀ ਹੈ ਦੇਣ ਦੀ, ਚਾਲੀ ਰੁਪਈਏ ਤੁਸੀਂ ਸੂਬੇ ਦੀ ਸਰਕਾਰ ਕੋਲੇ ਜਾਓਗੇ ਲੈਣ ਲਈ। ਤੇ ਸੂਬੇ ਦੀ ਸਰਕਾਰ, ਆਪਾਂ ਹੁਣ ਰੋਜ਼ ਸੁਣਦੇ ਹਾਂ ਕੀ ਕਹਿੰਦੇ ਭਗਵੰਤ ਮਾਨ ਹੋਣੀ ਵੀ ਸੈਂਟਰ ਵਾਲਿਆਂ ਨੇ ਤਾਂ ਪੈਸੇ ਨਹੀਂ ਦਿੱਤੇ ਜੀ, ਫੰਡ ਨਹੀਂ ਦਿੱਤੇ ਜੀ, ਆਯੁਸ਼ਮਾਨ ਨਹੀਂ ਚੱਲ ਰਿਹਾ ਜੀ, ਫਲਾਨਾ ਨਹੀਂ ਚੱਲ ਰਿਹਾ ਜੀ, ਧਮਕਾ ਨਹੀਂ ਚੱਲ ਰਿਹਾ। ਸਟੇਟ ਵਾਲੇ ਜਿਹੜੇ ਲੱਲਰ ਲਾ ਰਹੇ ਆ, ਆਪਾਂ ਰੋਜ਼ ਹੀ ਦੇਖਦੇ ਹਾਂ। ਇਹੀ ਕੱਲ੍ਹ ਨੂੰ ਹੋਣਾ, ਜਦੋਂ ਦਿਹਾੜੀ ਮੰਗਣ ਜਾਓਗੇ, ਦਿਹਾੜੀ ਵਾਲੇ ਮੇਟ ਨੇ ਤੁਹਾਨੂੰ ਸੱਠ ਰੁਪਈਏ ਕੱਢ ਕੇ ਦੇ ਦਿਆ ਕਰਨੇ ਵੀ ਬਾਈ ਜੀ ਆਹ ਸੈਂਟਰ ਵਾਲੇ ਫੜੋ ਤੇ ਸੱਠ ਚਾਲੀ ਵਾਲੇ ਜਿਹੜੇ ਸੂਬੇ ਦੀ ਸਰਕਾਰ ਕੋਲੇ ਜਾਓ ਲੈਣ ਲਈ। ਸੋ ਤੁਹਾਡੀ ਦਿਹਾੜੀ ਵੀ ਘੱਟ ਮਿਲੂਗੀ, ਤੁਹਾਡੇ ਦਿਨ ਵੀ ਘੱਟ ਲੱਗਣਗੇ। ਇਹ ਤੋਹਫਾ ਦਿੱਤਾ ਤੁਹਾਨੂੰ ਸੈਂਟਰ ਦੀ ਸਰਕਾਰ ਨੇ। ਤੇ ਇਹ ਬੀਜੇਪੀ ਇਹੀ ਕਰਦੀ ਆਈ ਹੈ। ਇਹ ਹਮੇਸ਼ਾ ਜਦੋਂ ਕਿਸੇ ਨੂੰ ਮਾਰਨਾ ਹੈ ਨਾ, ਉਹਨੂੰ ਇੰਨੇ ਮਿੱਠੇ ਤਰੀਕੇ ਨਾਲ ਮਾਰਦੀ ਹੈ, ਬੁੱਕਲ 'ਚ ਲੈ ਕੇ ਮਾਰਦੀ ਹੈ ਤੇ ਧਰਮ ਦਾ ਨਾਮ ਵਰਤ ਕੇ। ਜਿਹੜੇ ਕੁਝ ਸਾਥੀਆਂ ਨੇ, ਖਾਸ ਤੌਰ ਤੇ ਗਰੀਬ ਜਨਤਾ ਦੇ ਕੁਝ ਸਾਥੀਆਂ ਨੇ ਕਿਸੇ ਦੀ ਗੱਲਾਂ 'ਚ ਆ ਕੇ ਜਾਂ ਲਾਲਚਾਂ 'ਚ ਆ ਕੇ ਬੀਜੇਪੀ ਦਾ ਸਾਥ ਦਿੱਤਾ ਸੀ, ਪਿਛਲੇ ਸਮੇਂ 'ਚ ਬੂਥ ਲਾਏ ਸੀ, ਉਹਨਾਂ ਨੂੰ ਤਾਂ ਪੰਜਾਬ 'ਚ ਤਾਂ ਦਿੱਤਾ ਤੋਹਫਾ ਬੀਜੇਪੀ ਵਾਲਿਆਂ ਨੇ। ਦੋਸਤੋ ਥੋੜ੍ਹਾ ਜਿਹਾ ਸਮਝਿਓ, ਜਿਹੜੀ ਆ ਹੁਣ ਤਾਜੀ ਤਾਜੀ manrega ਦੀ ਲੜਾਈ ਚੱਲ ਰਹੀ ਹੈ ਨਾ, ਇਹ ਕੋਈ ਇਕੱਲੇ ਨਾਮ ਨੂੰ ਲੈ ਕੇ ਲੜਾਈ ਨਹੀਂ ਹੈ। ਇਹ ਜਾਣ ਕੇ ਧਰਮ ਨੂੰ ਮੂਹਰੇ ਕਰ ਦਿੰਦੇ ਆ, ਜਦੋਂ ਵੀ ਇਹ ਡਰਦੇ ਆ ਤਾਂ ਧਰਮ ਨੂੰ ਮੂਹਰੇ ਕਰਦੇ ਆ। ਧਰਮ ਦੀ ਕੋਈ ਲੜਾਈ ਦਾ ਰੌਲਾ ਹੀ ਨਹੀਂ ਹੈ ਯਾਰ। ਰਾਮ ਜੀ ਇਸ ਦੇਸ਼ ਦੇ ਹਰੇਕ ਚੰਗੇ ਇਨਸਾਨ ਦੇ ਦਿਲ 'ਚ ਵੱਸਦੇ ਆ, ਉਹਨਾਂ ਦੀ ਆਸਥਾ ਹੈ, ਉਹ ਕਿਸੇ ਇੱਕ ਨਾਮ ਦੇ ਮੁਹਤਾਜ ਨਹੀਂ ਹੈ। ਤੇ ਮਹਾਤਮਾ ਗਾਂਧੀ ਜੀ ਵੀ ਕੋਈ ਕਾਂਗਰਸ ਪਾਰਟੀ ਦੇ ਸਾਡੇ ਕੋਈ ਇਹ ਨਹੀਂ ਵੀ ਕਿ ਚਾਚੇ ਦਾ ਮੁੰਡਾ ਲੱਗਦੇ ਨੇ ਜਾਂ ਇਕੱਲੇ ਕਾਂਗਰਸ ਪਾਰਟੀ ਦੇ ਨੇ, ਉਹ ਵੀ ਪੂਰੇ ਦੇਸ਼ ਦੇ ਨੇਗੇ। ਸੋ ਕਿਹਦਾ ਨਾਮ ਕੀ ਰੱਖਣਾ ਕੀ ਨਹੀਂ ਰੱਖਣਾ, ਮੈਨੂੰ ਲੱਗਦਾ ਇਸ ਲੜਾਈ ਦੇ ਵਿੱਚ ਤਾਂ ਪੈਣਾ ਨਹੀਂ ਚਾਹੀਦਾ, ਉਹ ਤਾਂ ਦੇਸ਼ ਦੇ ਲੋਕ ਦੇਖਣਗੇ, ਠੀਕ ਹੈ ਨਾ। ਪਰ ਉਸ ਦੀ ਆੜ ਵਿੱਚ ਕੀ ਕਰਿਆ ਜਾ ਰਿਹਾ ਉਹ ਸਮਝ ਕੇ ਜਾਇਓ ਮਾੜਾ ਜਿਹਾ। ਜਿਹੜੇ ਖਾਸ ਤੌਰ ਤੇ ਲੋਕਾਂ ਨੇ ਜਿਨ੍ਹਾਂ ਨੇ ਬੂਥ ਲਾਏ ਆ ਇਹਨਾਂ ਦੇ ਜਾਂ ਇਹਨਾਂ ਦਾ ਸਾਥ ਦਿੱਤਾ, ਉਹ ਜ਼ਰੂਰ ਸੁਣ ਕੇ ਜਾਇਓ ਵੀ ਤੁਹਾਡੇ ਨਾਲ ਤੁਹਾਡੀ ਜੇਬਾਂ ਚੋਂ ਕੀ ਕੱਢਿਆ ਜਾ ਰਿਹਾ। ਦੋਸਤੋ, manrega ਜਿਹੜੀ ਸਕੀਮ ਸੀ, ਇਹ ਇੱਕ ਸਰਕਾਰ ਵੱਲੋਂ ਗਰੰਟੀ ਦਿੱਤੀ ਗਈ ਸੀ ਵੀ ਤੁਹਾਨੂੰ ਰੁਜ਼ਗਾਰ ਸੌ ਦਿਨ ਦਾ ਮਿਲੂਗਾ ਹੀ ਮਿਲੂਗਾ, ਭਾਵੇਂ ਸਰਕਾਰ ਕੋਲੇ ਕੰਮ ਹੋਵੇ ਨਾ ਹੋਵੇ, ਪੈਸਾ ਹੋਵੇ ਨਾ ਹੋਵੇ। ਨੰਬਰ ਇੱਕ। ਨੰਬਰ ਦੋ, ਤੁਹਾਡੀ ਸਾਰੀ ਦੀ ਸਾਰੀ ਤਨਖਾਹ ਦੇਣ ਦੀ ਜ਼ਿੰਮੇਵਾਰੀ ਸੈਂਟਰ ਦੀ ਸਰਕਾਰ ਦੀ ਸੀ। ਸੂਬੇ ਵਾਲਿਆਂ ਕੋਲੇ ਪੈਸੇ ਹੋਣ ਨਾ ਹੋਣ, ਤੁਹਾਨੂੰ ਤਨਖਾਹ ਸੈਂਟਰ ਸਰਕਾਰ ਨੇ ਦੇਣੀ ਸੀ। ਇਹ ਦੋਏ ਚੀਜ਼ਾਂ ਤੇ ਹੁਣ ਖੇਡ ਕਰਤੀ ਇਹਨਾਂ ਨੇ। ਕਾਗਜ਼ਾਂ 'ਚ ਤਾਂ ਦਿਖਾਤਾ ਜੀ ਅਸੀਂ ਇੱਕ ਸੌ ਪੱਚੀ ਦਿਨ ਕੰਮ ਕਰਾਵਾਂਗੇ, ਪਰ ਨਾਲ ਇਹ ਕਹਿਤਾ ਵੀ ਕੰਮ ਉਨੀ ਕੁ ਦੇਰੀ ਕਰਾਵਾਂਗੇ ਜਿੰਨੇ ਸਰਕਾਰ ਕੋਲੇ ਪੈਸੇ ਹੋਣਗੇ।
ਪੈਸੇ ਕੌਣ ਦੇਊਗਾ? ਸੈਂਟਰ ਦੀ ਸਰਕਾਰ ਦੇਊਗੀ ਵੀ ਕਿਹੜੇ ਸੂਬੇ ਨੂੰ ਕਿੰਨੇ ਦੇਣੇ ਆ, ਕਿਹੜੇ ਸੂਬੇ ਨੂੰ ਕਿੰਨੇ ਦੇਣੇ ਆ। ਤੇ ਸਾਨੂੰ ਇਹ ਕਿਉਂ ਪੈਸੇ ਦੇਣਗੇ ਬਈ? ਭੋਰਾ ਕੁ ਸੂਬਾ ਹੈ, ਜੇ ਸਾਰੇ ਵੀ ਜਿਤਾ ਦਾਂਗੇ ਤਾਂ ਵੀ ਮਸਾਂ ਤੇਰਾਂ ਐਮਪੀ ਬਣਨਗੇ, ਤੇ ਦੂਜੇ ਸੂਬੇ ਜਿੱਥੋਂ ਸੌ ਸੌ, ਦੋ ਦੋ ਸੌ, ਤਿੰਨ ਤਿੰਨ ਸੌ ਐਮਪੀ ਜਾਂਦੇ ਹੋਣੇ ਆ, ਇਹ ਤਰਜੀਹ ਉਹਨੂੰ ਦੇਣਗੇ। ਇਹ ਆਪਣਾ ਪੈਸਾ ਖੋਹ ਕੇ ਉਹਨਾਂ ਸੂਬਿਆਂ ਨੂੰ ਦੇਣਗੇ। ਆਪਾਂ ਨੂੰ ਕਹਿ ਦਿਆ ਕਰਨਗੇ ਬਾਈ ਜੀ ਹਾਂ, ਹੱਕ ਦਾ ਤੁਹਾਡਾ ਇੱਕ ਸੌ ਪੱਚੀ ਦਾ ਬਣਦਾ ਸੀਗਾ, ਪਰ ਕੰਮ ਨਹੀਂ ਹੈਗਾ, ਹੁਣ ਕੀ ਕਰ ਸਕੀਏ, ਤਾਂ ਇਸ ਲਈ ਬਾਈ ਜੀ ਵੀਹ ਪੰਜਾਹ ਦਿਨ ਕਰ ਲਓ ਜੇ ਰੁਜ਼ਗਾਰ ਕਰਨਾ ਹੈ ਕਿ ਨਹੀਂ ਕਰਨਾ। ਨੰਬਰ ਇੱਕ ਤਾਂ ਤੁਹਾਡੇ ਦਿਨ, ਨੰਬਰ ਦੋ ਜਿਹੜੀ ਤਨਖਾਹ ਹੈ, ਜਿਹੜੀ ਸੌ ਪਰਸੈਂਟ ਤਨਖਾਹ ਪਹਿਲਾਂ ਸੈਂਟਰ ਦੀ ਸਰਕਾਰ ਦੀ ਗਰੰਟੀ ਸੀ ਵੀ ਤੁਹਾਨੂੰ ਦੇਣੀ ਹੈ, ਉਹ 'ਚ ਵੀ ਇਹਨਾਂ ਨੇ ਖੇਲ ਕਰਤਾ। ਕਹਿੰਦੇ ਜੀ ਸੱਠ ਪਰਸੈਂਟ ਤਨਖਾਹ ਦਊਗੀ ਸੈਂਟਰ ਦੀ ਸਰਕਾਰ ਤੇ ਚਾਲੀ ਪਰਸੈਂਟ ਦੇਊਗੀ ਸੂਬੇ ਦੀ ਸਰਕਾਰ। ਇਹਨੂੰ ਸਮਝਦੇ ਹੋ ਤੁਸੀਂ ਕੀ ਮਤਲਬ ਹੈ? ਵੀ ਜੇ ਤੁਹਾਨੂੰ ਸੌ ਰੁਪਿਆ ਮਿਲਣਾ ਸੀ ਦਿਹਾੜੀ ਦਾ, ਤਾਂ ਉਹ 'ਚੋਂ ਸਿਰਫ ਸੱਠ ਰੁਪਈਏ ਜ਼ਿੰਮੇਵਾਰੀ ਸੈਂਟਰ ਦੀ ਬਣਦੀ ਹੈ ਦੇਣ ਦੀ, ਚਾਲੀ ਰੁਪਈਏ ਤੁਸੀਂ ਸੂਬੇ ਦੀ ਸਰਕਾਰ ਕੋਲੇ ਜਾਓਗੇ ਲੈਣ ਲਈ। ਤੇ ਸੂਬੇ ਦੀ ਸਰਕਾਰ, ਆਪਾਂ ਹੁਣ ਰੋਜ਼ ਸੁਣਦੇ ਹਾਂ ਕੀ ਕਹਿੰਦੇ ਭਗਵੰਤ ਮਾਨ ਹੋਣੀ ਵੀ ਸੈਂਟਰ ਵਾਲਿਆਂ ਨੇ ਤਾਂ ਪੈਸੇ ਨਹੀਂ ਦਿੱਤੇ ਜੀ, ਫੰਡ ਨਹੀਂ ਦਿੱਤੇ ਜੀ, ਆਯੁਸ਼ਮਾਨ ਨਹੀਂ ਚੱਲ ਰਿਹਾ ਜੀ, ਫਲਾਨਾ ਨਹੀਂ ਚੱਲ ਰਿਹਾ ਜੀ, ਧਮਕਾ ਨਹੀਂ ਚੱਲ ਰਿਹਾ। ਸੈਂਟਰ ਸਟੇਟ ਵਾਲੇ ਜਿਹੜੇ ਲੱਲਰ ਲਾ ਰਹੇ ਆ, ਆਪਾਂ ਰੋਜ਼ ਹੀ ਦੇਖਦੇ ਹਾਂ। ਇਹੀ ਕੱਲ੍ਹ ਨੂੰ ਹੋਣਾ, ਜਦੋਂ ਦਿਹਾੜੀ ਮੰਗਣ ਜਾਓਗੇ, ਦਿਹਾੜੀ ਵਾਲੇ ਮੇਟ ਨੇ ਤੁਹਾਨੂੰ ਸੱਠ ਰੁਪਈਏ ਕੱਢ ਕੇ ਦੇ ਦਿਆ ਕਰਨੇ ਵੀ ਬਾਈ ਜੀ ਆਹ ਸੈਂਟਰ ਵਾਲੇ ਫੜੋ ਤੇ ਸੱਠ ਚਾਲੀ ਵਾਲੇ ਜਿਹੜੇ ਸੂਬੇ ਦੀ ਸਰਕਾਰ ਕੋਲੇ ਜਾਓ ਲੈਣ ਲਈ। ਸੂਬੇ ਦੀ ਸਰਕਾਰ ਨੇ ਕਹਿ ਰਿਹਾ ਕਰਨਾ ਸਾਨੂੰ ਤਾਂ ਸੈਂਟਰ ਵਾਲਿਆਂ ਨੇ ਪੈਸੇ ਨਹੀਂ ਦਿੱਤੇ ਬਾਈ, ਅਸੀਂ ਨਹੀਂ ਦੇ ਸਕਦੇ। ਸੋ ਤੁਹਾਡੀ ਦਿਹਾੜੀ ਵੀ ਘੱਟ ਮਿਲੂਗੀ, ਤੁਹਾਡੇ ਦਿਨ ਵੀ ਘੱਟ ਲੱਗਣਗੇ। ਇਹ ਤੋਹਫਾ ਦਿੱਤਾ ਤੁਹਾਨੂੰ ਸੈਂਟਰ ਦੀ ਸਰਕਾਰ ਨੇ। ਤੇ ਇਹ ਬੀਜੇਪੀ ਇਹੀ ਕਰਦੀ ਆਈ ਹੈ। ਇਹ ਹਮੇਸ਼ਾ ਜਦੋਂ ਕਿਸੇ ਨੂੰ ਮਾਰਨਾ ਹੈ ਨਾ, ਉਹਨੂੰ ਇੰਨੇ ਮਿੱਠੇ ਤਰੀਕੇ ਨਾਲ ਮਾਰਦੀ ਹੈ, ਬੁੱਕਲ 'ਚ ਲੈ ਕੇ ਮਾਰਦੀ ਹੈ ਤੇ ਧਰਮ ਦਾ ਨਾਮ ਵਰਤ ਕੇ। ਆਪਦਾ ਜਿੰਨੇ ਵੀ ਇਹਨਾਂ ਦੇ ਕੰਮ ਨੇਗੇ, ਜਿੱਥੇ ਇਹਨਾਂ ਨੂੰ ਪਤਾ ਹੁੰਦਾ ਵੀ ਲੋਕ ਆਵਾਜ਼ ਚੱਕਣਗੇ, ਇਹ ਮੂਹਰੇ ਧਰਮ ਕਰ ਦਿੰਦੇ ਆ ਵੀ ਪਤਾ ਹੈ ਉੱਥੇ ਕਿਸੇ ਨੇ ਆਵਾਜ਼ ਚੱਕਣੀ ਨਹੀਂ, ਉਹਦੇ ਖਿਲਾਫ ਕਿਸੇ ਨੇ ਬੋਲਣਾ ਨਹੀਂ, ਜੇ ਕੋਈ ਬੋਲੂਗਾ ਤਾਂ ਬਾਕੀਆਂ ਨੇ ਮਗਰ ਪੈ ਜਾਣਾ। ਸੋ ਮੈਂ ਤਾਂ ਬਲਕਿ ਉਹਦੇ ਧਾਰਮਿਕ ਬੰਦਿਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਯਾਰ ਧਰਮ ਦੀ ਜਾਂ ਗੁਰੂਆਂ ਦੇ ਨਾਮ ਦੀ ਇਸ ਤਰੀਕੇ ਨਾਲ ਦੁਰਵਰਤੋਂ ਕਰਨਾ ਰਾਜਨੀਤਿਕ ਮਫਾਦ ਲਈ, ਇਹ ਕਿਤੇ ਨਾ ਕਿਤੇ ਬੇਅਦਬੀ ਹੈ ਯਾਰ ਉਹਨਾਂ ਦੀ। ਇੱਥੇ ਤੁਹਾਨੂੰ ਵੀ ਜੇ ਤੁਸੀਂ ਸੱਚੇ ਭਗਤ ਹੋ ਰਾਮ ਜੀ ਦੇ ਜਾਂ ਕਿਸੇ ਵੀ ਧਰਮ ਦੇ, ਕਿਸੇ ਵੀ ਗੁਰੂ ਦੇ, ਤਾਂ ਮੈਨੂੰ ਲੱਗਦਾ ਉਰੇ ਇੱਕ ਲਕੀਰ ਖਿੱਚ ਦੇਣੀ ਚਾਹੀਦੀ ਹੈ ਵੀ ਰਾਜਨੀਤਿਕ ਫੈਸਲਿਆਂ ਲਈ, ਰਾਜਨੀਤਿਕ ਚੀਜ਼ਾਂ ਲਈ ਬਈ ਧਰਮ ਨੂੰ ਨਹੀਂ ਵਰਤਿਆ ਜਾਣਾ ਚਾਹੀਦਾ, ਕਿਉਂਕਿ ਧਰਮ ਤੇ ਕੋਈ ਕਿੰਤੂ ਪਰੰਤੂ ਕਦੇ ਹੋ ਨਹੀਂ ਸਕਦੀ, ਨਾ ਹੀ ਹੋਣੀ ਚਾਹੀਦੀ ਹੈ। ਸੋ ਧਰਮ ਤੇ ਰਾਜਨੀਤੀ ਹਮੇਸ਼ਾ ਅਲੱਗ-ਅਲੱਗ ਹੋਣੀ ਚਾਹੀਦੀ ਹੈ। ਜੇ ਆਪਾਂ ਸੱਚੇ ਦਿਲੋਂ ਪਿਆਰ ਕਰਦੇ ਹਾਂ ਤਾਂ ਆਪਾਂ ਨੂੰ ਇਸ ਚੀਜ਼ ਤੇ ਵੀ ਬਹੁਤ ਸਟਰੋਂਗਲੀ ਇਸ ਤੇ ਕਦਮ ਚੱਕਣਾ ਚਾਹੀਦਾ ਵੀ ਯਾਰ ਤੁਸੀਂ ਆਪਦੇ ਨਿੱਜੀ ਫਾਇਦਿਆਂ ਲਈ, ਚੀਜ਼ਾਂ ਲਈ ਹੁਣ ਗੁਰੂਆਂ ਨੂੰ ਵੀ ਥੱਲੇ ਖਿੱਚ ਲਿਆ ਵੀ ਉਹਨਾਂ ਤੇ ਵੀ ਕਿੰਤੂਆਂ ਪਰੰਤੂਆਂ ਨਹੀਂ ਯਾਰ। ਇਹ ਤਾਂ ਗਲਤ ਗੱਲ ਹੈ ਨਾ ਵੀ ਤੁਸੀਂ ਗੁਰੂਆਂ ਦਾ ਆਸਰਾ ਲੈ ਕੇ ਲੋਕਾਂ ਦੀਆਂ ਰੋਟੀਆਂ ਮੂੰਹ ਚੋਂ ਖੋਹੋ, ਤੁਸੀਂ ਰੁਜ਼ਗਾਰ ਖੋਹੋ, ਲੋਕਾਂ ਨੂੰ ਮਾਰੋ ਤੇ ਉਦੋਂ ਬਾਅਦ ਆਸਰਾ ਤੁਸੀਂ ਲੈ ਲਓ ਭਗਵਾਨ ਦਾ। ਨੋ, ਭਗਵਾਨ ਕਦੇ ਨਹੀਂ ਇਹ ਚਾਹੁੰਦਾ। ਭਗਵਾਨ ਇਕੱਲਾ ਇੱਕ ਨਾਮ ਲਿਖੇ ਨਾਲ ਨਹੀਂ ਭਗਵਾਨ ਦੀ ਅਸਲੀ ਆਸਥਾ ਹੁੰਦੀ। ਅਸਲੀ ਜੇ ਰਾਮ ਜੀ ਪ੍ਰਤੀ ਆਸਥਾ ਹੈ ਤਾਂ ਰਾਮ ਰਾਜ ਬਣਾ ਕੇ ਦਿਖਾਓ। ਤੇ ਰਾਮ ਰਾਜ ਦੇ ਵਿੱਚ ਕਦੇ ਵੀ ਕਿਸੇ ਗਰੀਬ ਤੋਂ ਕਿਸੇ ਦਾ ਹੱਕ ਨਹੀਂ ਖੋਹਿਆ ਜਾਂਦਾ ਸੀ, ਕਦੇ ਵੀ ਕਿਸੇ ਨਾਲ ਭੇਦਭਾਵ ਨਹੀਂ ਕਰਿਆ ਜਾਂਦਾ ਸੀ, ਕਦੇ ਵੀ ਕਿਸੇ ਆਪਦੇ ਪ੍ਰਜਾ ਦੇ ਬੰਦੇ ਦੀ ਅੱਖ 'ਚ ਹੰਝੂ ਨਹੀਂ ਆਉਣ ਦਿੱਤੇ ਜਾਂਦੇ ਸੀ। ਸੋ ਉਸ ਪਾਸੇ ਚੱਲੋ, ਇਕੱਲੇ ਨਾਮ ਲਿਖਣ ਨਾਲ ਇਹ ਤਾਂ ਤੁਸੀਂ ਆਪਦੇ ਨਿੱਜੀ ਮਫਾਦ, ਨਿੱਜੀ ਫਾਇਦੇ ਲੈ ਰਹੇ ਹੋ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਸਾਡੀ ਦੇਸ਼ ਦੀ ਜਨਤਾ ਤੇ, ਤੇ ਦੇਸ਼ ਨਾਲੋਂ ਜ਼ਿਆਦਾ ਸਾਡੇ ਪੰਜਾਬ ਦੀ ਯੋਧਾ ਸੰਗਤ ਤੇ ਜਿਹੜੀ ਮਰਜ਼ੀ ਬਰਾਦਰੀ ਤੋਂ ਹੋਵੇ, ਜਿਹੜੇ ਮਰਜ਼ੀ ਧਰਮ ਤੋਂ ਹੋਵੇ, ਜਿਹੜਾ ਪੰਜਾਬੀ ਹੈ ਨਾ, ਉਹ ਲੜਨਾ ਜਾਣਦਾ ਤੇ ਇਸੇ ਚੀਜ਼ ਤੋਂ ਸੈਂਟਰ ਦੀ ਸਰਕਾਰ ਡਰਦੀ ਹੈ। ਇਹ ਸੈਂਟਰ ਦੀ ਸਰਕਾਰ ਨੂੰ ਪਹਿਲਾਂ ਸਾਡੇ ਕਿਸਾਨ ਯੋਧਿਆਂ ਨੇ ਘੀਸੀਆਂ ਕਰਾਈਆਂ ਸੀ, ਫਿਰ ਸਾਡੇ ਨੌਜਵਾਨਾਂ ਨੇ ਇਹਨਾਂ ਨੂੰ ਐ ਛਟੀ ਦਾ ਦੁੱਧ ਯਾਦ ਕਰਾਤਾ ਸੀ ਤੇ ਹੁਣ ਇਹਨਾਂ ਨੇ ਪੰਗਾ ਲਿੱਤਾ ਸਾਡੇ ਗਰੀਬ ਨਾਲ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਵੀ ਇਹਨਾਂ ਨੇ ਐਸਾ ਗਲਤ ਹੱਥ ਪਾ ਲੈਣਾ, ਮਾਂ ਦਿਓ ਪੁੱਤੋ, ਤੁਹਾਨੂੰ ਐਸੇ ਲੋਹੇ ਦੇ ਚਣੇ ਚਬਾਉਣਗੇ ਗਰੀਬ, ਕਿਉਂਕਿ ਗਰੀਬ ਨੂੰ ਨਾ ਤੁਸੀਂ ਖਰੀਦ ਸਕਦੇ ਹੋ ਨਾ ਦਬਾ ਸਕਦੇ ਹੋ। ਜਦੋਂ ਆਪਦੀ ਆਈ ਤੇ ਆ ਜੇ ਤਾਂ ਵੱਡੇ ਵੱਡੇ ਤਖਤ ਪਲਟ ਕਰਕੇ ਰੱਖ ਦਿੰਦਾ। ਤੁਸੀਂ ਤਾਂ ਕਿਹੜੇ ਖੇਤ ਦੀ ਮੂਲੀ ਹੋ? ਤੁਹਾਨੂੰ ਕੀ ਲੱਗਦਾ ਤੁਸੀਂ ਜ਼ਮੀਰ ਖਰੀਦ ਲਓਗੇ ਸਾਡੇ ਗਰੀਬਾਂ ਦਾ? ਸਭ ਤੋਂ ਔਖਾ ਜੇ ਜ਼ਮੀਰ ਖਰੀਦਣਾ ਤਾਂ ਉਸ ਗਰੀਬ ਬੰਦੇ ਦਾ ਜਿਹਨੇ ਉਹੀ ਸੁੱਕੀ ਦਾਲ ਰੋਟੀ ਖਾਣੀ ਹੈ ਤੇ ਉਹੀ ਆਪਦੀ ਮਿਹਨਤ ਮਜ਼ਦੂਰੀ ਕਰਕੇ ਦਸਾਂ ਨੌਹਾਂ ਦੀ ਕਿਰਤ ਕਰਨੀ ਹੈ। ਉਹ ਕਹਿੰਦਾ ਬਈ ਮੈਨੂੰ ਕਿਹੜੇ ਲਾਲਚ ਦੇ ਦੋਗੇ, ਮੇਰੇ ਕਿਹੜੇ ਕਾਰਖਾਨੇ ਫੈਕਟਰੀਆਂ ਚੱਲਦੀਆਂ ਜਿਨ੍ਹਾਂ ਤੁਸੀਂ ਦਬਕੇ ਮਾਰ ਲਓਗੇ। ਇਹ ਅਡਾਨੀ ਅੰਬਾਨੀਆਂ ਦੀ ਤੁਸੀਂ ਜੋ ਸਾਨੂੰ ਇੱਕ ਬੰਧੂਆ ਮਜ਼ਦੂਰ ਬਣਾਉਣ ਦੀ ਕਵਾਇਦ ਵਾਲੇ ਪਾਸੇ ਪਏ ਹੋ ਨਾ, ਇਹ ਸਭ ਸਮਝਦੇ ਆ ਤੇ ਇਹ ਹੋਣ ਨਹੀਂ ਦੇਵਾਂਗੇ। ਦੋਸਤੋ, ਹੁਣ ਉੱਠ ਖੜੋ ਯਾਰ, ਬਹੁਤ ਸਮਾਂ ਹੋ ਗਿਆ ਆਪਾਂ ਗੱਲਾਂ ਦੇ ਵਿੱਚ ਚੀਜ਼ਾਂ ਦੇ ਵਿੱਚ ਲੱਗ ਕੇ ਇਕੱਠੇ ਨਹੀਂ ਹੋ ਪਾ ਰਹੇ ਤੇ ਇਹ ਸਾਡੀ ਉਸ ਵੰਡ ਦਾ ਫਾਇਦਾ ਚੱਕਦੇ ਆ ਰਹੇ ਨੇ। ਜੇ ਤੁਸੀਂ ਸੱਚੀ ਚਾਹੁੰਦੇ ਹੋ ਦੇਸ਼ ਦੇ ਵਿੱਚ ਚੰਗੀ ਸਾਫ਼ ਸੁਥਰੀ ਰਾਜਨੀਤੀ ਆਵੇ ਤਾਂ ਯਾਰ ਉੱਠ ਕੇ ਉਹਦੇ ਬਾਰੇ ਗੱਲ ਕਰੋ ਯਾਰ, ਉਦੋਂ ਉਹਨੂੰ ਵੋਟ ਪਾਓ, ਉਹਨੂੰ ਸਪੋਰਟ ਕਰੋ ਯਾਰ। ਤੇ ਜੇ ਆਪਾਂ ਮੁੜ ਘੁੜ ਕੇ ਹੋਰ ਹੀ ਚੀਜ਼ਾਂ ਦੇ ਨਾਮ ਤੇ ਵੋਟਾਂ ਪਾ ਲੈਣੀਆਂ, ਜਿਹੜੇ ਬੰਦੇ ਤੁਹਾਡੇ ਲਈ ਚਾਰ ਸਾਲ ਨੇੜੇ ਨਹੀਂ ਆ ਕੇ ਖੜੇ, ਤੁਹਾਡੇ ਲਈ ਕਦੇ ਆਵਾਜ਼ ਨਹੀਂ ਚੱਕੀ, ਤੁਹਾਡੇ ਲਈ ਲੜੇ ਨਹੀਂ, ਤੇ ਆਪਾਂ ਚੱਕ ਕੇ ਉਹਨਾਂ ਨੂੰ ਵੋਟਾਂ ਪਾ ਦੇਣੀਆਂ, ਤਾਂ ਜਿਹੜੇ ਗਧੇ ਚਾਰ ਸਾਲ ਲੜਦੇ ਰਹਿੰਦੇ ਆ, ਗਲਾ ਪਾੜ ਪਾੜ ਤੁਹਾਡੇ ਲਈ ਚੀਕ ਚੀਕ ਬੋਲਦੇ ਰਹਿੰਦੇ, ਉਹਨਾਂ ਨੂੰ ਕੀ ਸੁਨੇਹਾ ਦੇ ਰਹੇ ਆ ਆਪਾਂ? ਕੌਣ ਲੜੂਗਾ ਕੱਲ੍ਹ ਨੂੰ ਆਪਣੇ ਲਈ ਜੇ ਆਪਾਂ ਇਹੀ ਨਾ ਕਰੀ? ਸੋ ਇਹ ਤੁਹਾਡਾ ਹੁਣ ਫਰਜ਼ ਬਣਦਾ। ਅਸੀਂ ਤਾਂ ਲੜਾਈਆਂ ਲੜਤੀਆਂ। ਜਦੋਂ ਮੁੱਖ ਮੰਤਰੀ ਆਪਣੇ ਲਹਿਰੇ ਦੇ ਵਿੱਚ ਆਇਆ ਸੀ ਨਾ, ਤਾਂ ਸਿਰਫ ਤੇ ਸਿਰਫ ਇੱਕ ਕਾਂਗਰਸ ਪਾਰਟੀ ਸੀ, ਇੱਕ Rahulinder Singh Sidhu ਸੀ ਜਿਹਨੇ ਮੱਥਾ ਲਾਇਆ ਸੀ, ਜਿਹਨੇ ਗ੍ਰਿਫਤਾਰੀਆਂ ਦਿੱਤੀਆਂ ਸੀ, ਬੱਚਿਆਂ ਸਮੇਤ ਜਾ ਕੇ ਸਾਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰੀ ਸੀ ਸਰਕਾਰ ਨੇ ਵੀ ਯਾਰ ਇਹਨਾਂ ਨੂੰ ਜਾਣ ਨਹੀਂ ਦੇਣਾ। ਕਿਹਦੇ ਲਈ ਲੜ ਰਹੇ ਸੀ ਯਾਰ? ਆਪਦੇ ਲਈ ਲੜ ਰਹੇ ਸੀ। ਤੁਹਾਡੇ ਸਵਾਲ ਚੱਕਣੇ ਸੀ ਨਾ ਜਾ ਕੇ। ਉਦੋਂ ਲਾਇਆ ਕਿਸੇ ਨੇ ਧਰਨਾ, ਚੱਕੀ ਕਿਸੇ ਨੇ ਆਵਾਜ਼? ਅੱਜ ਜਿਹੜੇ ਤੁਹਾਡੀ ਵੋਟ ਦਾ ਹੱਕ ਲੈ ਕੇ ਆਏ ਹੈ, ਜਿਹੜੇ ਕਹਿੰਦੇ ਅਸੀਂ ਵਿਰੋਧੀ ਧਿਰਾਂ, ਨਾ ਭਾਜਪਾ ਵਾਲਿਆਂ ਨੇ ਕੋਈ ਧਰਨਾ ਲਾਇਆ, ਨਾ ਢੀਂਡਸਾ ਸਾਹਿਬ ਨੇ ਕੋਈ ਘਿਰਾਓ ਕਰਿਆ, ਨਾ ਅਕਾਲੀਆਂ ਨੇ ਕੋਈ ਕਰਿਆ, ਨਾ ਕਿਸੇ ਹੋਰ ਨੇ ਕਰਿਆ। ਤੇ ਅੱਜ ਕਿਹੜੇ ਮੂੰਹ ਨਾਲ ਬਾਈ ਜੀ ਵੋਟਾਂ ਮੰਗਦੇ ਸੀਗੇ ਤੇ ਕਿਹੜੇ ਮੂੰਹ ਨਾਲ ਆਪਾਂ ਇਹਨਾਂ ਦਾ ਸਮਰਥਨ ਕਰਦੇ ਹਾਂ? ਫਿਰ ਤਾਂ ਸੁਨੇਹਾ ਇਹੀ ਜਾਊਗਾ ਨਾ ਵੀ ਬਾਈ ਜੀ ਆਰਾਮ ਨਾਲ ਘੁੰਮੋ ਫਿਰੋ, ਇੱਧਰ ਉੱਧਰ ਫਿਰੋ, ਐਵੇਂ ਬੌਲੇ ਨੇ, ਇਹਨਾਂ ਨੂੰ ਲੜੀ ਜਾਣ ਦਿਓ, ਇਹਨਾਂ ਨੂੰ ਧਰਨੇ ਲਾਈ ਜਾਣ ਦਿਓ, ਇਹਨਾਂ ਨੂੰ ਗ੍ਰਿਫਤਾਰੀਆਂ ਦੇਈ ਜਾਣ ਦਿਓ, ਆਪਾਂ ਤਾਂ ਆ ਕੇ ਮੁੜ ਕੇ ਇੱਧਰਲੀਆਂ ਉੱਧਰਲੀਆਂ ਸੈਟਿੰਗਾਂ ਕਰਕੇ ਵੋਟਾਂ ਲੈ ਜਾਣੀਆਂ। ਆਪਣੇ ਲਈ ਲੜਨਾ ਨਹੀਂ ਕਿਸੇ ਨੇ। ਫਿਰ ਇਸ ਚੀਜ਼ ਨੂੰ ਸੋਚ ਕੇ ਫੈਸਲਾ ਕਰਿਓ। ਇਹ ਤੁਹਾਡੇ ਤੇ ਅਟੈਕ ਹੈ, ਤੁਹਾਡੇ ਹੱਕਾਂ ਤੇ ਅਟੈਕ ਹੈ। ਤੇ ਜੇ ਤੁਸੀਂ ਆਪਦੇ ਹੱਕਾਂ ਲਈ ਨਹੀਂ ਲੜ ਸਕੇ, ਆਪਦੇ ਹੱਕਾਂ ਲਈ ਨਹੀਂ ਉੱਠ ਸਕੇ, ਗੱਲਾਂ ਦੇ ਵਿੱਚ ਆ ਗਏ, ਲਾਰਿਆਂ ਦੇ ਵਿੱਚ ਆ ਗਏ, ਲਾਲਚਾਂ ਦੇ ਵਿੱਚ ਆ ਗਏ, ਤਾਂ ਫਿਰ ਦੂਜਾ ਤੁਹਾਡੇ ਲਈ ਕਿਉਂ ਲੜੂਗਾ? ਤੇ ਜੇ ਉੱਠੋਗੇ, ਲੜੋਗੇ, ਤਾਂ ਤੁਹਾਨੂੰ ਇੰਨਾ ਵਿਸ਼ਵਾਸ ਦਿਵਾਉਣਾ, ਜਿੱਥੇ ਤੁਹਾਡਾ ਪਸੀਨਾ ਡਿੱਗੂਗਾ ਉੱਥੇ Rahulinder Singh Sidhu ਦਾ ਖੂਨ ਡਿੱਗੂਗਾ। ਪਿੱਛੇ ਨਹੀਂ ਹਟੂੰਗਾ, ਜਾਨ ਲਾ ਦੂੰਗਾ ਯਾਰ, ਪਰ ਉੱਠਣਾ ਤੁਹਾਨੂੰ ਪਊਗਾ, ਲੜਨਾ ਤੁਹਾਨੂੰ ਪਊਗਾ।
ਮਰੇ ਬਿਨਾਂ ਸੁਰਗ ਨਹੀਂ ਮਿਲਦਾ, ਆਪਦੀ ਲੜਾਈ ਆਪ ਲੜਨੀ ਪੈਂਦੀ ਹੈ। ਸੋ ਮੇਰੀ ਤਾਂ ਇਹੀ ਅਪੀਲ ਹੈ, ਤਕੜੇ ਹੋ ਕੇ ਇਹ ਜਿਹੜੀ ਤੁਹਾਡਾ ਰੁਜ਼ਗਾਰ ਖੋਹਣ ਦੀ ਬੀਜੇਪੀ ਦੀ ਕੋਸ਼ਿਸ਼ ਹੈ, ਉਹਦੇ ਖਿਲਾਫ ਇਕੱਠੇ ਹੋਈਏ, ਆਵਾਜ਼ ਉਠਾਈਏ। ਜਿੱਥੇ ਤੁਸੀਂ ਇਕੱਠੇ ਹੋ ਕੇ ਆਵਾਜ਼ ਉਠਾਓਗੇ, ਉੱਥੇ ਮੈਂ ਤੇ ਮੇਰੀ ਟੀਮ ਐਨ ਗੱਜ ਵੱਜ ਕੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।